ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਵਾਹਿਗੁਰੂ ਸਾਰਿਆਂ ਦਾ ਭਲਾ ਕਰੀਂ, ਇਹੀ ਅਰਦਾਸਾਂ ਕਰੀਦੀਆਂ ਨੇ ਹਰ ਵੇਲੇ। ਸੋ ਪਤੀ ਪਤਨੀ ਦਾ ਬੜਾ ਪਿਆਰਾ ਗੀਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੈਂ ਤੈਨੂੰ ਪੁੱਛਦੀ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ, ਵੇ ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਭਲੀਏ ਨੀ ਬੂਟਾ ਲੌਂਗਾਂ ਦਾ ਲਾਇਆ, ਨੀ ਬੂਟਾ ਲੌਂਗਾਂ ਦਾ ਲਾਇਆ। ਮੈਂ ਤੈਨੂੰ ਪੁੱਛਦੀ ਮਾਲੀ ਵੇ, ਵੇ ਬੂਟਾ ਕਾਹੇ ਕੁਮਲਾਇਆ, ਵੇ ਬੂਟਾ ਕਾਹੇ ਕੁਮਲਾਇਆ। ਮੈਂ ਤੈਨੂੰ ਦੱਸਦਾ ਭਲੀਏ ਨੀ ਬੂਟੇ ਪਾਣੀ ਨਾ ਪਾਇਆ, ਨੀ ਬੂਟੇ ਪਾਣੀ ਨਾ ਪਾਇਆ। ਨੈਣਾਂ ਦਾ ਹਲਟ ਜੋੜਿਆ ਵੇ, ਵੇ ਪਾਣੀ ਹੰਝੂਆਂ ਦਾ ਪਾਇਆ, ਵੇ ਪਾਣੀ ਹੰਝੂਆਂ ਦਾ ਪਾਇਆ। ਪਾਣੀ ਹੰਝੂਆਂ ਦਾ ਪਾਇਆ ਵੇ, ਵੇ ਬੂਟੇ ਛੱਡੀਆਂ ਨੇ ਲਾਗਰਾਂ, ਵੇ ਬੂਟੇ ਛੱਡੀਆਂ ਨੇ ਲਾਗਰਾਂ। ਬੂਟੇ ਛੱਡੀਆਂ ਨੇ ਲਾਗਰਾਂ ਵੇ, ਵੇ ਮੰਜਾ ਛਾਵੇਂ ਮੈਂ ਡਾਹਿਆ, ਵੇ ਮੰਜਾ ਛਾਵੇਂ ਮੈਂ ਡਾਹਿਆ। ਮੰਜਾ ਛਾਵੇਂ ਮੈਂ ਡਾਹਿਆ ਵੇ, ਵੇ ਬੁੱਲ੍ਹਾ ਪੱਛੋਂ ਦਾ ਆਇਆ, ਵੇ ਬੁੱਲ੍ਹਾ ਪੱਛੋਂ ਦਾ ਆਇਆ, ਬੁੱਲ੍ਹਾ ਪੱਛੋਂ ਦਾ ਆਇਆ ਵੇ। ਵੇ ਨੈਣੀਂ ਨੀਂਦਰਾਂ ਆਈਆਂ ਵੇ, ਨੈਣੀਂ ਨੀਂਦਰਾਂ ਆਈਆਂ, ਨੀਂਦਾਂ ਘੇਰਾ ਪਾਇਆ ਵੇ। ਵੇ ਸੁਪਨੇ 'ਚ ਨੌਕਰ ਆਇਆ ਵੇ, ਸੁਪਨੇ 'ਚ ਨੌਕਰ ਆਇਆ ਵੇ। ਨਾ ਛੇੜ ਨੌਕਰਾ ਵੇ, ਵੇ ਸਾਨੂੰ ਨੀਂਦ ਪਿਆਰੀ ਵੇ, ਸਾਨੂੰ ਨੀਂਦ ਪਿਆਰੀ। ਮੈਂ ਤੁਰ ਜਾਊਂਗਾ ਗੋਰੀਏ ਨੀ, ਨੀ ਤੂੰ ਸੁੱਤੀ ਰਹੀਂ ਸੁਖਾਲੀ, ਨੀ ਤੂੰ ਸੁੱਤੀ ਰਹੀਂ ਸੁਖਾਲੀ। ਤੂੰ ਨੌਕਰ ਹੋ ਗਿਆ ਵੇ, ਵੇ ਸਾਨੂੰ ਸੱਸੂ ਵਸ ਪਾਇਆ ਵੇ, ਸਾਨੂੰ ਸੱਸੂ ਵਸ ਪਾਇਆ। ਸੱਸੂ ਝਿੜਕਾਂ ਦੇਵੇ ਵੇ, ਵੇ ਸਾਡਾ ਦਿਲ ਕੁਮਲਾਇਆ ਵੇ, ਸਾਡਾ ਚਿਹਰਾ ਕੁਮਲਾਇਆ। ਤੂੰ ਛੇਤੀ ਆ ਜਾ ਨੌਕਰਾ ਵੇ, ਵੇ ਦਿਲ ਦਾ ਹਾਲ ਸੁਣਾਵਾਂ ਵੇ, ਦਿਲ ਦਾ ਹਾਲ ਸੁਣਾਵਾਂ। ਮੈਂ ਤੈਨੂੰ ਪੁੱਛਦੀ ਮਾਲੀ ਵੇ, ਵੇ ਬੂਟਾ ਕਾਹੇ ਦਾ ਲਾਇਆ ਵੇ, ਬੂਟਾ ਕਾਹੇ ਦਾ ਲਾਇਆ। ਮੈਂ ਤੈਨੂੰ ਦੱਸਦਾ ਭਲੀਏ ਨੀ, ਬੂਟਾ ਲੌਂਗਾਂ ਦਾ ਲਾਇਆ ਨੀ, ਬੂਟਾ ਲੌਂਗਾਂ ਦਾ ਲਾਇਆ। ਧੰਨਵਾਦ ਜੀ।